ਕਰਦਾ ਏ ਗੁੱਸਾ ਮੇਰੀ ਨਿੱਕੀ ਨਿੱਕੀ ਗੱਲ ਦਾ, ਏਦਾਂ ਨਹੀਂ ਓ ਸੋਹਣਿਆ ਪਿਆਰ ਚੱਲਦਾ। ਕਰਦਾ ਏ ਗੁੱਸਾ ਮੇਰੀ ਨਿੱਕੀ ਨਿੱਕੀ ਗੱਲ ਦਾ, ਏਦਾਂ ਨਹੀਂ ਓ ਸੋਹਣਿਆ ਪਿਆਰ ਚੱਲਦਾ। ਕਹਿਣਾ ਚਾਹਾਂ ਦਿਲ ਵਾਲੀ ਮੈਂ, ਦਿਲ ਦੀ ਦਿਲਾਂ 'ਚ ਰਹਿ ਜਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਓ ਮੇਰੀ ਕੱਢ ਕੇ ਨਾ ਜਾਨ ਲੈ ਜਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਓ ਮੇਰੀ ਕੱਢ ਕੇ ਨਾ ਜਾਨ ਲੈ ਜਵੇ। ਗੱਲਾਂ ਗੱਲਾਂ ਵਿੱਚ ਦੇਵੇਂ ਦਿਲ ਮੇਰਾ ਤੋੜ ਵੇ, ਸੁਪਨੇ ਨਾ ਦੇਵੀਂ ਮੇਰੇ ਹੰਝੂਆਂ 'ਚ ਰੋੜ ਵੇ। ਗੱਲਾਂ ਗੱਲਾਂ ਵਿੱਚ ਦੇਵੇਂ ਦਿਲ ਮੇਰਾ ਤੋੜ ਵੇ, ਸੁਪਨੇ ਨਾ ਦੇਵੀਂ ਮੇਰੇ ਹੰਝੂਆਂ 'ਚ ਰੋੜ ਵੇ। ਰੁੱਸਿਆ ਨਾ ਕਰ ਸੋਹਣਿਆ, ਕਿਤੇ ਕੱਲਿਆਂ ਨਾ ਰੋਣਾ ਪੈ ਜਾਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਓ ਮੇਰੀ ਕੱਢ ਕੇ ਨਾ ਜਾਨ ਲੈ ਜਾਵੇ। ਹੋ ਸੁਣ ਕਿਤੇ ਬਹਿ ਕੇ ਸੈਨ ਪੂਰੀ ਇਕਬਾਲ ਵੇ, ਲਫ਼ਜ਼ਾਂ 'ਚ ਲਿਖ ਨਹੀਂ ਓ ਹੋਣੇ ਮੇਰੇ ਹਾਲ ਵੇ। ਸੁਣ ਕਿਤੇ ਬਹਿ ਕੇ ਸੈਨ ਪੂਰੀ ਇਕਬਾਲ ਵੇ, ਲਫ਼ਜ਼ਾਂ 'ਚ ਲਿਖ ਨਹੀਂ ਓ ਹੋਣੇ ਮੇਰੇ ਹਾਲ ਵੇ। ਤੂੰ ਵੀ ਕੁਛ ਸੋਚ ਤਾਂ ਸਹੀ, ਕਿਤੇ ਦੁੱਖਾਂ ਦਾ ਨਾ ਕਹਿਰ ਢਹਿ ਜਾਵੇ। ਹੋ ਨਿੱਤ ਦੀ ਨਾਰਾਜ਼ਗੀ ਤੇਰੀ ਓ ਮੇਰੀ ਕੱਢ ਕੇ ਨਾ ਜਾਨ ਲੈ ਜਾਵੇ। ਹੋ।